ਕਿ ਅਸੀਂ ਨੰਬਰ ਇੱਕ ਆ, ਦੂਜਾ ਕਹਿੰਦਾ ਅਸੀਂ ਨੰਬਰ ਇੱਕ ਆ। ਜਿਹੜੇ ਫਜ਼ੂਲ ਦੇ ਖਰਚੇ ਫਿਲਮੀ ਐਕਟਰਾਂ ਦੇ ਹੋਣ, ਚਾਹੇ ਉਹ ਬਹੁਤ ਵੱਡੀਆਂ ਵੱਡੀਆਂ ਦੂਸਰੀ ਮਿਨਿਸਟਰੀ ਵੱਲੋਂ ਸ਼ੋਭਾ ਯਾਤਰਾਵਾਂ ਦਾ ਆਯੋਜਨ ਹੋਵੇ, ਕਰੋੜਾਂ ਰੁਪਏ ਦਾ ਜਿਹੜਾ ਖਰਚ ਜਿਹੜਾ ਬੇਬੁਨਿਆਦ ਖਰਚ ਕੀਤਾ ਜਾਂਦਾ, ਜਿਹਦੇ ਵਿੱਚ ਮਸੀਹ ਭਾਈਚਾਰੇ ਦੇ ਜਿਹੜੀ ਤਰੱਕੀ ਵਾਸਤੇ ਕੁਝ ਵੀ ਉਪਰਾਲੇ ਨਹੀਂ ਕੀਤੇ ਜਾਂਦੇ। ਪਰ ਤੁਹਾਡੀ ਜਿਹੜੀ ਸੈਕਿੰਡ ਕਮਾਂਡ ਤੁਸੀਂ ਬਣਾਈਆਂ ਆ, ਉਹ ਸਿਰਫ ਤੇ ਸਿਰਫ ਇੱਕ ਦੂਸਰੇ ਨੂੰ ਠਿੱਬੀ ਲਾਉਣ ਦੇ ਵਿੱਚ, ਇੱਕ ਦੂਸਰੇ ਨੂੰ ਨੀਚਾ ਗਿਰਾਉਣ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਨੇ ਔਰ ਬੜੀ ਸ਼ਿੱਦਤ ਦੇ ਨਾਲ ਰਹਿੰਦੇ ਨੇ। ਜਿਹੜਾ ਮਰਜ਼ੀ ਉੱਠ ਕੇ ਜੋ ਮਰਜ਼ੀ ਬੋਲੀ ਜਾਂਦਾ ਆ। ਔਰ ਸਮਾਜਿਕ ਤੌਰ ਤੇ ਵੀ ਦੋਨਾਂ ਮਿਨਿਸਟਰੀਆਂ ਦਾ ਜਿਹੜਾ ਆ, ਕੋਈ ਵੀ ਸਮਾਜਿਕ ਤੌਰ ਤੇ ਮਸੀਹ ਭਾਈਚਾਰੇ ਦਾ ਨੂੰ ਜਿਹੜਾ ਤਗੜਾ ਕਰਨ ਵਾਸਤੇ ਕੋਈ ਵੀ ਉਪਰਾਲਾ, ਕੋਈ ਵੀ ਰੋਡ ਮੈਪ ਤੁਹਾਡੇ ਕੋਲ ਹੈ ਨਹੀਂ ਆ। ਸਿਰਫ ਤੁਸੀਂ ਆਪਣੀਆਂ ਮਿਨਿਸਟਰੀਆਂ ਨੂੰ ਤਗੜੇ ਕਰਨ ਚ ਲੱਗੇ। ਔਰ ਇਹਨਾਂ ਨੂੰ ਵੀ ਬੇਨਤੀ ਆ ਕਿ ਇਹ ਆਪਣੇ ਸੰਬੋਧਨਾਂ ਦੇ ਵਿੱਚ ਕਦੇ ਵੀ ਮਸੀਹ ਭਾਈਚਾਰੇ ਨੂੰ ਵਿੱਚ ਨਾ ਲਪੇਟਣ ਕਿ ਮਸੀਹ ਭਾਈਚਾਰੇ ਦੇ ਅਸੀਂ ਬੜੇ ਹਮਦਰਦ ਆ। ਤੁਸੀਂ ਸਿਰਫ ਤੇ ਸਿਰਫ ਆਪਣੀ ਆਪਣੀਆਂ ਮਿਨਿਸਟਰੀਆਂ ਦੇ, ਆਪਣੇ ਆਪਣੇ ਆਕਾਵਾਂ ਦੇ ਹਮਦਰਦ ਹੋ। ਇਹਦੇ ਵਿੱਚ ਕਿਤੇ ਵੀ ਆ ਜਿਹੜਾ ਇੰਨਾ ਵੱਡਾ ਵਾਦ ਵਿਵਾਦ ਤੁਸੀਂ ਕੀਤਾ ਆ, ਇਹਦੇ ਵਿੱਚ ਸਮੁੱਚੇ ਮਸੀਹੀ ਭਾਈਚਾਰੇ ਦਾ ਸਿਰ ਤੁਸੀਂ ਦੋਨਾਂ ਨੇ ਝੁਕਾਇਆ ਆ। ਜੇਕਰ ਤੁਸੀਂ ਇਸ ਗੱਲ ਤੇ ਕੋਈ ਡੀਂਗਾ ਮਾਰਦੇ ਹੋ ਕਿ ਸਾਡੇ ਕੋਲ ਬਹੁਤ ਵੱਡੀ ਸੰਗਤ ਹੈ, ਤੇ ਉਹਦੇ ਵਿੱਚ ਰਾਜਨੀਤਿਕ ਲੋਕਾਂ ਨੂੰ ਵੀ ਕੋਈ ਫਾਇਦਾ ਨਹੀਂ ਹੈ। ਜਿਹੜੇ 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 ਵੀ ਭਾਈਚਾਰੇ ਤੋਂ ਲੋਕ ਤੁਹਾਡੇ ਕੋਲ ਵਿਸ਼ਵਾਸੀ ਆਉਂਦੇ ਨੇ, ਉਹ ਸਿਰਫ ਚੰਗਿਆਈ ਲੈਣ ਤੱਕ ਸੀਮਤ ਹੁੰਦੇ ਨੇ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਤੋਂ ਬਹੁਤ ਦਿਨਾਂ ਤੋਂ ਇੱਕ ਵਾਦ ਵਿਵਾਦ ਜਿਹੜਾ ਦੋ ਮਿਨਿਸਟਰੀਆਂ ਦੇ ਅੰਦਰ ਛਿੜਿਆ ਆ, ਉਹ ਸੱਚਮੁੱਚ ਸਾਡੇ ਮਸੀਹ ਕੌਮ ਵਾਸਤੇ ਚਿੰਤਾ ਦਾ ਵਿਸ਼ਾ ਆ। ਬਹੁਤ ਦਿਨਾਂ ਤੋਂ ਮਨ ਪਰੇਸ਼ਾਨ ਸੀ ਕਿ ਮਸੀਹੀਅਤ ਜਾ ਕਿਸ ਸਾਈਡ ਨੂੰ ਰਹੀ ਆ, ਕਿੱਧਰ ਨੂੰ ਜਾ ਰਹੀ ਹੈ ਮਸੀਹੀਅਤ। ਔਰ ਅੱਜ ਤੋਂ ਅਗਰ ਦਸ ਸਾਲ ਪਿੱਛੇ ਚੱਲ ਜਾਈਏ ਤੇ ਮਸੀਹੀਅਤ ਦਾ ਇੱਕ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਬਹੁਤ ਵਧੀਆ ਬੋਲਬਾਲਾ ਸੀ ਔਰ ਹਰੇਕ ਭਾਈਚਾਰਾ ਮਸੀਹੀਅਤ ਨੂੰ ਬੜੇ ਆਦਰ, ਮਾਨ, ਸਤਿਕਾਰ ਨਾਲ ਦੇਖਦਾ ਸੀ ਔਰ ਇਸ ਵਜੋਂ ਜਾਣਿਆ ਜਾਂਦਾ ਸੀ ਕਿ ਮਦਰ ਟਰੀਜ਼ਾ ਦੀ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਪੂਰੇ ਵਰਲਡ ਦੇ ਵਿੱਚ ਜਿਹੜਾ ਮਸੀਹ ਭਾਈਚਾਰੇ ਦਾ ਜਿਹੜਾ ਸੀਗਾ ਉਹ ਇੱਕ ਡੰਕਾ ਵੱਜਦਾ ਸੀ। ਔਰ ਕੈਥਲਿਕ ਦੀਆਂ, ਸੀਐਨਆਈ ਦੀਆਂ, ਸਾਲਵੇਸ਼ਨ ਆਰਮੀ, ਮੈਥੋਡਿਸਟ, ਸਾਰਿਆਂ ਦੀਆਂ ਜਿਹੜੀਆਂ ਸਮਾਜ ਪ੍ਰਤੀ ਜਿਹੜੀਆਂ ਸੇਵਾਵਾਂ ਆ, ਚਾਹੇ ਉਹ ਐਜੂਕੇਸ਼ਨ ਦੀ ਜਿਹੜੀ ਆ ਫੀਲਡ ਹੋਵੇ, ਚਾਹੇ ਉਹ ਸਿਹਤ ਸਹੂਲਤਾਂ ਦਾ ਫੀਲਡ ਹੋਵੇ, ਚਾਹੇ ਉਹ ਸਮਾਜਿਕ ਜਿਹੜੀ ਆ ਅਪਲਿਫਟਮੈਂਟ ਦੀ ਗੱਲ ਹੋਵੇ, ਉਹ ਚਾਹੇ ਉਹ ਰਾਜਨੀਤਿਕ ਅਪਲਿਫਟਮੈਂਟ ਦੀ ਵੀ ਗੱਲ ਹੋਵੇ। ਮੈਂ ਇਹ ਵੀ ਜ਼ਰੂਰ ਐਡ ਕਰੂੰਗਾ ਇਹਦੇ ਵਿੱਚ ਕਿ ਰਾਜਨੀਤਿਕ ਵੀ ਅਪਲਿਫਟਮੈਂਟ ਦੀ ਗੱਲ ਜਿਹੜੀ ਹੈ ਉਹ ਹਮੇਸ਼ਾ ਸਾਡੇ ਮਸੀਹ ਭਾਈਚਾਰੇ ਨੇ ਕੀਤੀ ਔਰ ਮੇਨ ਲਾਈਨ ਚਰਚਿਸ ਦਾ ਉਹਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਆ।
ਚਾਹੇ ਉਹ ਮਿਨੋਰਟੀ ਕਮਿਸ਼ਨ ਬਣਾਉਣ ਵਿੱਚ ਰੋਲ ਜੋ ਅਦਾ ਕੀਤਾ ਹੋਵੇ, ਚਾਹੇ ਉਹ ਮਸੀਹ ਵੈਲਫੇਅਰ ਬੋਰਡ ਬਣਾਉਣ ਦੇ ਵਿੱਚ ਜਿਹੜੀ ਆ ਉਹ ਮੇਨ ਲਾਈਨ ਚਰਚਿਸ ਨੇ ਆਪਣਾ ਅੱਛਾ ਰੋਲ ਪਲੇ ਕੀਤਾ ਹੋਵੇ। ਪਰ ਕੁਝ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਜਿਹੜੀਆਂ ਦੋ ਮਿਨਿਸਟਰੀਆਂ ਦੇ ਅੰਦਰ ਇੱਕ ਵਾਦ ਵਿਵਾਦ ਛਿੜਿਆ ਆ, ਉਹਨੂੰ ਕਤਈ ਬਿਲਕੁਲ ਵੀ ਉਹਨੂੰ ਮਸੀਹ ਭਾਈਚਾਰੇ ਦਾ ਵਿਵਾਦ ਨਾ ਸਮਝਿਆ ਜਾਵੇ। ਇਹ ਸਿਰਫ ਤੇ ਸਿਰਫ ਦੋ ਮਿਨਿਸਟਰੀਆਂ ਦਾ ਵਿਵਾਦ ਆ, ਕਿਉਂਕਿ ਦੋਨੇ ਮਿਨਿਸਟਰੀਆਂ, ਚਾਹੇ ਉਹ ਬਜਿੰਦਰ ਮਿਨਿਸਟਰੀ ਹੋਵੇ, ਚਾਹੇ ਉਹ Ankur Narula ministry ਹੋਵੇ, ਦੋਨੋਂ ਮਿਨਿਸਟਰੀਆਂ ਇੱਕ ਦੂਜੇ ਤੋਂ ਨੂੰ ਠਿੱਬੀ ਲਾਉਣ ਦੀ ਹੋੜ ਦੇ ਵਿੱਚ ਲੱਗੀਆਂ ਰਹਿੰਦੀਆਂ ਨੇ। ਨੰਬਰ ਇੱਕ ਉਹ ਉਹ ਚਾਹੁੰਦੀਆਂ ਨੇ ਮਿਨਿਸਟਰੀਆਂ ਕਿ ਨੰਬਰ ਇੱਕ ਮੈਂ ਹੋਵਾਂ, ਦੂਸਰਾ ਕਹਿੰਦਾ ਮੈਂ ਹੋਵਾਂ। ਇਹ ਸਿਰਫ ਸਿਰਫ ਇਹਨਾਂ ਦੀ ਕਸ਼ਮਕਸ਼ੀ ਲੱਗੀ ਹੈ ਔਰ ਜਿਹਦੇ ਨਾਲ ਅੱਜ ਮਸੀਹ ਭਾਈਚਾਰਾ ਜਿਹੜਾ ਸ਼ਰਮਸਾਰ ਹੋ ਰਿਹਾ। ਜਿਹੜਾ ਵੀ ਉੱਠਦਾ ਆ, ਉੱਠ ਕੇ ਪ੍ਰੈਸ ਕਾਨਫਰੰਸ ਕਰ ਲੈਂਦਾ ਆ ਤੇ ਬਦਨਾਮੀ ਕਿਹਦੀ ਹੁੰਦੀ ਹੈ? ਮਸੀਹ ਭਾਈਚਾਰੇ ਦੀ। ਔਰ ਜਿਹੜੇ ਲੋਕ ਸਮਝਦੇ ਆ ਕਿ ਅਸੀਂ ਮਸੀਹ ਭਾਈਚਾਰੇ ਦੇ ਬੜੇ ਹਮਦਰਦ ਆ, ਉਹ ਸਿਰਫ ਤੇ ਸਿਰਫ ਆਪਣੀ ਮਿਨਿਸਟਰੀ ਤੱਕ ਹੀ ਉਹਨਾਂ ਦੀ ਜਿਹੜੀ ਆ ਜਿਹੜੀ ਸੀਮਾ ਰੇਖਾ ਆ ਉਹ ਤੈਅ ਕੀਤੀ ਗਈ ਹੈ। ਉਹ ਉਸ ਤਰ੍ਹਾਂ ਵਾਦ ਵਿਵਾਦ ਨੂੰ ਖੜਾ ਕਰਨ ਲਈ ਮਸੀਹ ਭਾਈਚਾਰੇ ਦਾ ਨਾਂ ਜਿਹੜਾ ਕਿਰਪਾ ਕਰਕੇ ਨਾ ਵਰਤਣ, ਕਿਉਂਕਿ ਉਹ ਮਿਨਿਸਟਰੀਆਂ ਦੇ ਲੋਕ ਨੇ ਤੇ ਸਿਰਫ ਤੇ ਸਿਰਫ ਮਿਨਿਸਟਰੀ ਦੀ ਗੱਲ ਕਰਨ, ਮਸੀਹ ਭਾਈਚਾਰੇ ਦੀ ਗੱਲ ਨਾ ਕੀਤੀ ਜਾਵੇ। ਕਿਉਂਕਿ ਜੇਕਰ ਤੁਹਾਡੇ ਵਾਦ ਵਿਵਾਦ ਦੇ ਅੰਦਰ ਮਸੀਹ ਭਾਈਚਾਰੇ ਦਾ ਜਿਹੜਾ ਆ ਗ੍ਰਾਫ ਨੀਚੇ ਡਿੱਗ ਰਿਹਾ ਆ, ਤੇ ਉਹਦੇ ਵਿੱਚ ਸਰਾਸਰ ਕਸੂਰਵਾਰ ਤੁਸੀਂ ਲੋਕ ਹੋ, ਜਿਹੜੇ ਆਪਣੀਆਂ ਜਿਹੜੀਆਂ ਖੁੰਦਕ ਕੱਢਣ ਲਈ, ਇੱਕ ਦੂਸਰੇ ਦੀ ਲੈਗ ਪੁਲਿੰਗ ਕਰਨ ਲਈ, ਇੱਕ ਦੂਸਰੇ ਨੂੰ ਢਾਹ ਲਾਉਣ ਲਈ, ਇੱਕ ਦੂਸਰੇ ਦੇ ਪਿੱਠ 'ਚ ਛੁਰਾ ਮਾਰਨ ਲਈ ਹਮੇਸ਼ਾ ਤਿਆਰ ਬਰ ਤਿਆਰ ਬੈਠੇ ਹੋ। ਸੋ ਇਸ ਇਹਦੇ ਵਿੱਚ ਮਸੀਹ ਭਾਈਚਾਰੇ ਦੀ ਕੋਈ ਵੀ ਤਰੱਕੀ ਦੀ ਗੱਲ ਨਹੀਂ ਕੀਤੀ ਜਾਂਦੀ, ਨਾ ਐਜੂਕੇਸ਼ਨ ਦੀ ਗੱਲ ਕੀਤੀ ਜਾਂਦੀ ਹੈ, ਨਾ ਸਿਹਤ ਸੁਵਿਧਾਵਾਂ ਦੀ ਗੱਲ ਕੀਤੀ ਜਾਂਦੀ ਹੈ, ਨਾ ਹੀ ਕਦੀ ਇਹ ਚੀਜ਼ ਨੂੰ ਸੋਚਿਆ ਜਾਂਦਾ ਆ ਕਿ ਮਸੀਹ ਭਾਈਚਾਰੇ ਦੀ ਜਿਹੜੀ ਇਹ ਪੰਜਾਬ ਦੀ ਲੀਡਰਸ਼ਿਪ ਆ ਉਹਨੂੰ ਕਿਵੇਂ ਤਗੜਿਆ ਕਰਨਾ ਆ। ਉਹਦੇ ਵਾਸਤੇ ਤੁਹਾਡੇ ਕੋਲ ਰੋਡ ਮੈਪ ਕੋਈ ਵੀ ਨਹੀਂ ਹੈ। ਸਿਰਫ ਤੇ ਸਿਰਫ ਤੁਸੀਂ ਆਪਣੀ ਐਸ਼ੋ ਆਰਾਮ, ਆਪਣੇ ਸੁੱਖ ਸਹੂਲਤਾਂ ਦੇ ਚੱਕਰ 'ਚ ਪਏ ਹੋ ਔਰ ਇਸ ਹੋੜ ਦੇ ਵਿੱਚ ਲੱਗੇ ਹੋ ਕਿ ਅਸੀਂ ਨੰਬਰ ਇੱਕ ਆ, ਦੂਜਾ ਕਹਿੰਦਾ ਅਸੀਂ ਨੰਬਰ ਇੱਕ ਆ। ਜਿਹੜੇ ਫਜ਼ੂਲ ਦੇ ਖਰਚੇ ਫਿਲਮੀ ਐਕਟਰਾਂ ਦੇ ਹੋਣ, ਚਾਹੇ ਉਹ ਬਹੁਤ ਵੱਡੀਆਂ ਵੱਡੀਆਂ ਦੂਸਰੀ ਮਿਨਿਸਟਰੀ ਵੱਲੋਂ ਸ਼ੋਭਾ ਯਾਤਰਾਵਾਂ ਦਾ ਆਯੋਜਨ ਹੋਵੇ, ਕਰੋੜਾਂ ਰੁਪਏ ਦਾ ਜਿਹੜਾ ਖਰਚ ਜਿਹੜਾ ਬੇਬੁਨਿਆਦ ਖਰਚ ਕੀਤਾ ਜਾਂਦਾ, ਜਿਹਦੇ ਵਿੱਚ ਮਸੀਹ ਭਾਈਚਾਰੇ ਦੇ ਜਿਹੜੀ ਤਰੱਕੀ ਵਾਸਤੇ ਕੁਝ ਵੀ ਉਪਰਾਲੇ ਨਹੀਂ ਕੀਤੇ ਜਾਂਦੇ। ਸੋ ਅਸੀਂ ਇਹ ਦੋ ਮਿਨਿਸਟਰੀਆਂ ਦੇ ਜਿਹੜੇ ਮੁਖੀ ਨੇ, ਪਾਸਟਰ ਬਜਿੰਦਰ ਜੀ ਔਰ ਔਰ ਪਾਸਟਰ Ankur Narula ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਵਾਦ ਵਿਵਾਦ ਨੂੰ ਜਿਹੜਾ ਜਿਹੜਾ ਇਹਨੂੰ ਖਤਮ ਕਰੋ ਔਰ ਕਦੇ ਵੀ ਭਵਿੱਖ ਦੇ ਵਿੱਚ ਇਸ ਤਰੀਕੇ ਦਾ ਵਾਦ ਵਿਵਾਦ ਨਾ ਛੇੜਿਓ, ਕਿਉਂਕਿ ਤੁਹਾਡੀਆਂ ਜਿਹੜੀਆਂ ਜਿਹੜੀਆਂ ਜਿਹੜੀ ਜਿਹੜੀ ਚੀਜ਼ਾਂ ਤੁਹਾਡੇ ਤੋਂ ਬਾਅਦ ਦੇ ਜਿਹੜਾ ਕੈਡਰ ਆ, ਤੁਹਾਡੇ ਤੋਂ ਸੈਕਿੰਡ ਕਮਾਂਡ ਜਿਹੜੀਆਂ ਤੁਸੀਂ ਬਣਾਈਆਂ ਆ, ਉਹ ਜਦੋਂ ਆਪਣੀ ਆ ਇੱਕ ਦੂਸਰੇ ਨੂੰ ਜਿਹੜਾ ਆ ਇੱਕ ਦੂਸਰੇ ਨੂੰ ਯੂਥ ਜਿਹੜਾ ਇੱਕ ਦੂਸਰੇ ਦਾ ਖੂਨ ਦਾ ਪਿਆਸਾ ਹੋ ਜਾਂਦਾ, ਇੱਕ ਦੂਸਰੇ ਦਾ ਦੁਸ਼ਮਣ ਬਣ ਜਾਂਦਾ ਆ, ਇਹਦੇ ਵਿੱਚ ਪਿਆਰ ਦਾ ਔਰ ਮਸੀਹਤ ਦਾ ਕੋਈ ਰੋਲ ਨਹੀਂ ਤੁਸੀਂ ਛੱਡਦੇ ਵਿੱਚ ਇਹਦੇ, ਕਿਉਂਕਿ ਜਿਹੜਾ ਕਲਾਮ ਹੈ ਉਹ ਪਿਆਰ ਸਿਖਾਉਂਦਾ ਹੈ ਤੇ ਮਾਫੀ ਦੇਣਾ ਸਿਖਾਉਂਦਾ ਹੈ।
ਪਰ ਤੁਹਾਡੀ ਜਿਹੜੀ ਸੈਕਿੰਡ ਕਮਾਂਡ ਤੁਸੀਂ ਬਣਾਈਆਂ ਆ, ਉਹ ਸਿਰਫ ਤੇ ਸਿਰਫ ਇੱਕ ਦੂਸਰੇ ਨੂੰ ਠਿੱਬੀ ਲਾਉਣ ਦੇ ਵਿੱਚ, ਇੱਕ ਦੂਸਰੇ ਨੂੰ ਨੀਚਾ ਗਿਰਾਉਣ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਨੇ ਔਰ ਬੜੀ ਸ਼ਿੱਦਤ ਦੇ ਨਾਲ ਰਹਿੰਦੇ ਨੇ। ਜਿਹੜਾ ਮਰਜ਼ੀ ਉੱਠ ਕੇ ਜੋ ਮਰਜ਼ੀ ਬੋਲੀ ਜਾਂਦਾ ਆ। ਇਹ ਜਿਹੜਾ ਆ ਤੁਹਾਡੇ ਵਿਵਾਦ ਜਿਹੜੇ ਪੈਦਾ ਕੀਤੇ ਹੋਏ ਨੇ, ਮਿਹਰਬਾਨੀ ਕਰਕੇ ਫਿਊਚਰ ਦੇ ਵਿੱਚ ਇਸ ਤਰੀਕੇ ਦਾ ਵਾਦ ਵਿਵਾਦ ਕਦੇ ਵੀ ਜਿਹੜਾ ਆ ਉਹਨੂੰ ਜਨਮ ਨਾ ਦੇਣਾ, ਕਿਉਂਕਿ ਮਸੀਹ ਭਾਈਚਾਰਾ ਸਿਰਫ ਤੇ ਸਿਰਫ ਪਿਆਰ ਦੇ ਉੱਪਰ ਟਿਕਿਆ ਆ, ਕਲਾਮ ਜਿਹੜਾ ਇੱਕ ਦੂਸਰੇ ਦੀ ਮਾਫੀ ਦੇ ਉੱਪਰ ਟਿਕਿਆ ਆ, ਇੱਕ ਦੂਸਰੇ ਦੀ ਤਰੱਕੀ ਵਾਸਤੇ ਜਿਹੜੀਆਂ ਦੁਆਵਾਂ ਕਰਨ ਵਾਸਤੇ ਟਿਕਿਆ ਆ। ਔਰ ਸਮਾਜਿਕ ਤੌਰ ਤੇ ਵੀ ਦੋਨਾਂ ਮਨਿਸਟਰੀਆਂ ਦਾ ਜਿਹੜਾ ਆ ਕੋਈ ਵੀ ਸਮਾਜਿਕ ਤੌਰ ਤੇ ਮਸੀਹ ਭਾਈਚਾਰੇ ਦਾ ਨੂੰ ਜਿਹੜਾ ਤਗੜਾ ਕਰਨ ਵਾਸਤੇ ਕੋਈ ਵੀ ਉਪਰਾਲਾ, ਕੋਈ ਵੀ ਰੋਡ ਮੈਪ ਤੁਹਾਡੇ ਕੋਲ ਹੈ ਨਹੀਂ ਆ। ਸਿਰਫ ਤੁਸੀਂ ਆਪਣੀਆਂ ਮਨਿਸਟਰੀਆਂ ਨੂੰ ਤਗੜੇ ਕਰਨ 'ਚ ਲੱਗੇ ਹੋ, ਇੱਕ ਦੂਸਰੇ ਨੂੰ ਠਿੱਬੀ ਲਾਉਣ 'ਚ ਲੱਗੇ ਹੋ, ਇੱਕ ਦੂਸਰੇ ਨੂੰ ਨੀਚਾ ਵਿਖਾਉਣ 'ਚ ਲੱਗੇ ਹੋ। ਸੋ ਜਿਹੜੇ ਪ੍ਰਭੂ ਦੇ ਸੇਵਕ ਨੇ ਦੋਨੇ, ਮੈਂ ਚਾਹੁੰਦਾ ਆ ਕਿ ਇਹ ਜਿਹੜਾ ਇਸ ਵਾਦ ਵਿਵਾਦ ਨੂੰ ਸ਼ਾਂਤ ਕਰਨ ਔਰ ਤੁਹਾਡੇ ਦੁਆਰਾ ਜਿਹੜੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ ਉਹਨਾਂ ਨੂੰ ਵੀ ਤੁਸੀਂ ਦਿਸ਼ਾ ਨਿਰਦੇਸ਼ ਜ਼ਰੂਰ ਦਿਓ ਕਿ ਇਹ ਵਾਦ ਵਿਵਾਦ ਜਿੰਨਾ ਹੋ ਗਿਆ ਬੜੀ ਸੋਹਣੀ ਕਰ ਦਿੱਤੀ ਹੈ ਤੁਸੀਂ ਸਾਰਿਆਂ ਨੇ, ਪਰ ਇਹ ਵਾਦ ਵਿਵਾਦ ਨੂੰ ਜਿਹੜਾ ਲੰਬਾ ਨਾ ਖਿੱਚਿਆ ਜਾਵੇ, ਇਹਨੂੰ ਇੱਥੇ ਖਤਮ ਕੀਤਾ ਜਾਵੇ ਔਰ ਆਪਣੇ ਆਪ ਨੂੰ ਜਿਹੜਾ ਆ ਸਾਰੇ ਮਾਫੀ ਦੀ ਮੋੜ ਤੇ ਲੈ ਕੇ ਆਓ, ਮਾਫੀ ਦਾ ਸੰਦੇਸ਼ ਦਿਓ, ਇੱਕ ਦੂਸਰੇ ਨੂੰ ਪਿਆਰ ਦਾ ਸੰਦੇਸ਼ ਦਿਓ। ਔਰ ਵਿਸ਼ੇਸ਼ ਤੌਰ ਤੇ ਜਿਹੜੀ ਆ ਮੈਂ ਅਪੀਲ ਕਰਨਾ ਚਾਹੁੰਦਾ ਮਸੀਹੀ ਸਮਾਜ ਨੂੰ, ਮਸੀਹੀ ਕਲੀਸਿਆ ਨੂੰ, ਮਸੀਹੀ ਜਿਹੜੇ ਜਿਹੜੇ ਸਾਡੇ ਮਸੀਹੀ ਲੋਕ ਨੇ ਜਿਹੜੇ ਬਾਈਬਲ ਦੇ ਅਕੋਰਡਿੰਗ ਆਪਣਾ ਜੀਵਨ ਬਤੀਤ ਕਰਦੇ ਨੇ, ਉਹਨਾਂ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਆ ਕਿ ਇਹ ਦੋ ਮਿਨਿਸਟਰੀਆਂ ਦੇ ਵਿਵਾਦ, ਇਹਨਾਂ ਨੂੰ ਦੋਨਾਂ ਮਿਨਿਸਟਰੀਆਂ ਨੂੰ ਖੁੱਲੇ ਛੱਡ ਦਿਓ। ਇਹਨਾਂ ਦੇ ਵਿਵਾਦ ਆਪਸੀ ਵਿਵਾਦ ਆ। ਮਸੀਹ ਭਾਈਚਾਰਾ ਆਪਣੇ ਆਪ ਨੂੰ ਜਿਹੜਾ ਆ ਉਹ ਧਾਰਮਿਕ ਤੌਰ ਤੇ ਤਗੜਿਆਂ ਕਰੇ, ਸਮਾਜਿਕ ਤੌਰ ਤੇ ਤਗੜਿਆਂ ਕਰੇ, ਰਾਜਨੀਤਿਕ ਤੌਰ ਤੇ ਤਗੜਿਆਂ ਕਰੇ। ਇਹਨਾਂ ਨੂੰ ਇਹਨਾਂ ਦੇ ਹਾਲ ਤੇ ਮੈਂ ਸਮਝਦਾ ਕਿ ਛੱਡ ਦੇਣਾ ਚਾਹੀਦਾ ਆ। ਔਰ ਇਹਨਾਂ ਨੂੰ ਵੀ ਬੇਨਤੀ ਆ ਕਿ ਇਹ ਆਪਣੇ ਸੰਬੋਧਨਾਂ ਦੇ ਵਿੱਚ ਕਦੇ ਵੀ ਮਸੀਹ ਭਾਈਚਾਰੇ ਨੂੰ ਵਿੱਚ ਨਾ ਲਪੇਟਣ ਕਿ ਮਸੀਹ ਭਾਈਚਾਰੇ ਦੇ ਅਸੀਂ ਬੜੇ ਹਮਦਰਦ ਆ। ਤੁਸੀਂ ਸਿਰਫ ਤੇ ਸਿਰਫ ਆਪਣੀ ਆਪਣੀਆਂ ਮਿਨਿਸਟਰੀਆਂ ਦੇ, ਆਪਣੇ ਆਪਣੇ ਆਕਾਵਾਂ ਦੇ ਹਮਦਰਦ ਹੋ। ਇਹਦੇ ਵਿੱਚ ਕਿਤੇ ਵੀ ਆ ਜਿਹੜਾ ਇੰਨਾ ਵੱਡਾ ਵਾਦ ਵਿਵਾਦ ਤੁਸੀਂ ਕੀਤਾ ਆ, ਇਹਦੇ ਵਿੱਚ ਸਮੁੱਚੇ ਮਸੀਹੀ ਭਾਈਚਾਰੇ ਦਾ ਸਿਰ ਤੁਸੀਂ ਦੋਨਾਂ ਨੇ ਝੁਕਾਇਆ ਆ। ਇਸ ਕਰਕੇ ਇਹ ਕਦੇ ਵੀ ਗਾਂਹ ਤੋਂ ਉਪਰਾਲਾ ਨਾ ਕੀਤਾ ਜਾਵੇ ਕਿ ਜਿਸ ਦੇ ਨਾਲ ਸਾਡੀ ਮਸੀਹੀਅਤ ਜਿਹੜੀ ਹੈ ਸ਼ਰਮਸਾਰ ਹੋਵੇ। ਔਰ ਤੁਸੀਂ ਜੇਕਰ ਵਾਕਿਆ ਹੀ ਮਸੀਹ ਭਾਈਚਾਰੇ ਦੇ ਜਿਹੜੇ ਸ਼ੁਭਚਿੰਤਕ ਹੋ, ਮਸੀਹ ਭਾਈਚਾਰੇ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋ, ਤੇ ਤੁਸੀਂ ਅੱਗੇ ਤੋਂ ਇਸ ਵਿਵਾਦ ਨੂੰ ਕਦੇ ਵੀ ਜਿਹੜਾ ਆ ਸ਼ੁਰੂ ਨਹੀਂ ਕਰੋਗੇ। ਜਿੰਨੀ ਕੀਤੀ ਆ ਬਹੁਤ ਸੋਹਣੀ ਕਰ ਦਿੱਤੀ ਆ ਤੁਸੀਂ। ਇਹਦੇ ਵਿੱਚ ਵਿੱਚ ਸਾਡਾ ਸਮਾਜ ਜਿਹੜਾ ਆ ਉਹਦਾ ਸਿਰ ਤੁਸੀਂ ਝੁਕਾ ਦਿੱਤਾ ਆ, ਪਰ ਮਸੀਹੀ ਕੌਮ ਤੁਹਾਨੂੰ ਦੋਨਾਂ ਨੂੰ ਕਦੇ ਮਾਫ ਨਹੀਂ ਕਰੂਗੀ, ਕਿਉਂਕਿ ਤੁਸੀਂ ਆਪਣੀ ਲੜਾਈ ਜਿਹੜੀ ਆ ਸੜਕਾਂ ਤੇ ਲੈ ਕੇ ਆਏ ਹੋ, ਆਪਣੀ ਲੜਾਈ ਜਿਹੜੀ ਅਖਬਾਰਾਂ 'ਚ ਲੈ ਕੇ ਆਏ ਹੋ, ਆਪਣੀ ਲੜਾਈ ਸੋਸ਼ਲ ਮੀਡੀਆ ਤੇ ਲੈ ਕੇ ਆਏ ਹੋ। ਜਿਹੜੀਆਂ ਚੀਜ਼ਾਂ ਅੰਦਰ ਬੈਠ ਕੇ ਸੁਲਝਾਉਣ ਵਾਲੀਆਂ ਸੀ, ਤੁਸੀਂ ਉਹਨਾਂ ਨੂੰ ਬਿਲਕੁਲ ਖੋਲ ਖੋਲ ਕੇ, ਬਿਲਕੁਲ ਨੰਗਿਆਂ ਕਰ ਕਰਕੇ ਤੁਸੀਂ ਬੜੀ ਬੇਦਰਦੀ ਦੇ ਨਾਲ ਇਹਨਾਂ ਚੀਜ਼ਾਂ ਨੂੰ ਜਿਹੜਾ ਐਕਸਪੋਜ਼ ਕੀਤਾ ਆ। ਜਿਹੜੀ ਜਿਹੜੀ ਘਰ ਦੀ ਲੜਾਈ ਹੁੰਦੀ ਹੈ, ਜਿਹੜੀ ਪਰਿਵਾਰ ਦੀ ਲੜਾਈ ਹੁੰਦੀ ਹੈ, ਉਹ ਬੰਦ ਕਮਰੇ ਦੇ ਅੰਦਰ ਸੁਲਝਾਈ ਜਾਂਦੀ ਹੈ, ਨਾ ਕਿ ਟੀਵੀ ਚੈਨਲਾਂ ਦੇ ਅੱਗੇ ਬੈਠ ਕੇ ਸੁਲਝਾਈ ਜਾਂਦੀ ਹੈ, ਨਾ ਕਿ ਜਿਹੜੀ ਅਖਬਾਰਾਂ ਦੇ ਮਾਧਿਅਮ ਨਾਲ ਸੁਲਝਾਈ ਜਾਂਦੀ ਹੈ। ਤੁਸੀਂ ਕਦੇ ਵੀ ਦੋਨਾਂ ਮਿਨਿਸਟਰੀਆਂ ਨੇ ਕਦੇ ਵੀ ਭਾਈਚਾਰੇ ਨੂੰ ਜਿਹੜਾ ਤਰੱਕੀ ਵੱਲ ਲੈ ਕੇ ਜਾਣ ਦਾ ਕਦੇ ਉਪਰਾਲਾ ਨਹੀਂ ਕੀਤਾ, ਨਾ ਹੀ ਕਦੇ ਤੁਸੀਂ ਸਮੁੱਚੀ ਲੀਡਰਸ਼ਿਪ ਦੀ ਮੀਟਿੰਗ ਬੁਲਾ ਕੇ ਕਦੀ ਇਹ ਸੋਚਿਆ ਆ ਕਿ ਕਿਉਂ ਨਾ ਆਪਾਂ ਮਿਲ ਬੈਠ ਕੇ ਵਿਚਾਰਾਂ ਕਰੀਏ, ਕਿਉਂ ਨਾ ਜਿਹੜੇ ਰਾਜਨੀਤਿਕ ਜਿਹੜੀ ਲੀਡਰਸ਼ਿਪ ਨੂੰ ਤਗੜਿਆਂ ਕਰੀਏ, ਕਿਉਂ ਨਾ ਇਹਨਾਂ ਨੂੰ ਰਾਜ ਭਾਗ ਦੇ ਵਿੱਚ ਜਿਹੜਾ ਆ ਤਗੜਿਆਂ ਹੋਣ ਵਾਸਤੇ ਅਸੀਂ ਇਹਨਾਂ ਦੀ ਸਪੋਰਟ ਕਰੀਏ, ਕਿਉਂ ਨਾ ਅਸੀਂ ਆਪਣੇ ਸਮਾਜ ਨੂੰ ਜਿਹੜੀ ਆ ਸਮਾਜਿਕ ਤੌਰ ਤੇ ਤਗੜਿਆਂ ਕਰੀਏ, ਕਿਉਂ ਨਾ ਇਹਨਾਂ ਨੂੰ ਸਿੱਖਿਆ ਦਈਏ, ਇਹਨਾਂ ਨੂੰ ਸਿਹਤ ਸਹੂਲਤਾਂ ਦਈਏ, ਇਹਨਾਂ ਨੂੰ ਕਾਰੋਬਾਰ ਦਈਏ, ਇਹਨਾਂ ਨੂੰ ਇੱਕ ਟੈਕਨੀਕਲ ਚੀਜ਼ਾਂ ਸਿਖਾਈਆਂ ਜਾਣ ਜਿਹਦੇ ਨਾਲ ਸਾਡੇ ਲੋਕ ਆਪਣੀ ਰੋਜ਼ੀ ਰੋਟੀ ਕਮਾ ਸਕਣ। ਸੋ ਮੈਂ ਇੱਕ ਵਾਰੀ ਫੇਰ ਮਸੀਹੀ ਸਮਾਜ ਨੂੰ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਇਹਨਾਂ ਦੋਨਾਂ ਮਿਨਿਸਟਰੀਆਂ ਦੇ ਇਸ ਬਖੇੜੇ ਦੇ ਵਿੱਚ ਸਾਨੂੰ ਪੈਣ ਦੀ ਲੋੜ ਨਹੀਂ ਹੈ। ਤੁਸੀਂ ਆਪਣੀ ਜਿਹੜੀ ਲਕੀਰ ਉਹਨੂੰ ਆਪ ਵੱਡੀ ਕਰੋ। ਆਪਾਂ ਸਾਰੇ ਯੂਨਾਈਟ ਹੋਈਏ ਤੇ ਆਪਾਂ ਸਾਰੇ ਆਪਣੇ ਭਾਈਚਾਰੇ ਨੂੰ ਤਗੜਾ ਕਰੀਏ, ਆਪਣੀ ਲੀਡਰਸ਼ਿਪ ਨੂੰ ਤਗੜਾ ਕਰੀਏ, ਆਪਣੇ ਸਮਾਜ ਨੂੰ ਤਗੜਾ ਕਰੀਏ, ਆਪਣੇ ਸਮਾਜ ਨੂੰ ਸਿੱਖਿਆ ਦਈਏ, ਆਪਣੇ ਸਮਾਜ ਨੂੰ ਨਸ਼ਿਆਂ ਤੋਂ ਰਹਿਤ ਕਰੀਏ, ਆਪਣੇ ਸਮਾਜ ਨੂੰ ਕਾਰੋਬਾਰ ਦਈਏ, ਆਪਣੇ ਸਮਾਜ ਨੂੰ ਛੋਟੇ-ਛੋਟੇ ਕਾਰੋਬਾਰ ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਹੈ ਉਹਨਾਂ ਨੂੰ ਕਾਰੋਬਾਰਾਂ ਦੇ ਵੱਲ ਲੈ ਕੇ ਜਾਈਏ। ਜਿਹੜੇ ਲੋਕ ਜਿਹੜੇ ਘੱਟ ਪੜ੍ਹਦੇ ਨੇ, ਜਿਹੜੇ ਕੋਈ ਦਸਵੀਂ ਤੋਂ ਬਾਰ੍ਹਵੀਂ ਤੋਂ ਬ੍ਰੇਕ ਲਗਾ ਜਾਂਦੇ ਨੇ, ਉਹਨਾਂ ਨੂੰ ਫਾਈਨੈਂਸ਼ੀਅਲੀ ਜਿਹੜੀ ਹੈ ਸਪੋਰਟ ਕਰਕੇ ਉਹਨਾਂ ਨੂੰ ਗ੍ਰੈਜੂਏਟ ਕਰਾ ਕੇ ਉਹਨਾਂ ਨੂੰ ਕੋਰਸਾਂ ਵੱਲ ਨੂੰ ਤੋਰੀਏ ਤੇ ਤਾਂ ਕਿ ਸਾਡੇ ਸਮਾਜ ਦੇ ਅੰਦਰ ਅੱਛੇ ਜਿਹੜੇ ਆ ਜਿਹੜੇ ਆ ਮੈਡੀਕਲ ਲਾਈਨ ਦੇ ਬੱਚੇ ਨਿਕਲਣ, ਅੱਛੇ ਜਿਹੜੇ ਆ ਆਈਏਐਸ ਨਿਕਲਣ, ਅੱਛੇ ਪੀਸੀਐਸ ਨਿਕਲਣ, ਅੱਛੇ ਜਿਹੜੇ ਇੰਜੀਨੀਅਰਸ ਨਿਕਲਣ, ਅੱਛੇ ਜਿਹੜੇ ਆ ਸੋਸ਼ਲ ਮੀਡੀਆ ਤੇ ਜਿਹੜੇ ਮੀਡੀਆ ਕਰਮੀ ਨਿਕਲਣ ਨਿਕਲਣ। ਸੋ ਇਸ ਕਰਕੇ ਇਹ ਜਿਹੜਾ ਵਿਵਾਦ ਆ, ਮੈਂ ਫੇਰ ਆਖਰ ਦੇ ਵਿੱਚ ਕਹਿਣਾ ਕਿ ਇਸ ਵਿਵਾਦ ਨੇ ਸਾਡੇ ਮਸੀਹ ਭਾਈਚਾਰੇ ਦਾ ਸਿਰ ਜਿਹੜਾ ਆ ਉਹਨੂੰ ਨੀਵਿਆਂ ਕੀਤਾ ਆ। ਸੋ ਇਹਨਾਂ ਚੀਜ਼ਾਂ ਤੋਂ ਆਪਾਂ ਭਵਿੱਖ ਦੇ ਵਿੱਚ ਸੁਚੇਤ ਰਹਿਣਾ ਆ। ਕਦੀ ਵੀ ਕਿਸੇ ਦੇ ਮਗਰ ਲੱਗ ਕੇ ਆਪਾਂ ਆਪਣੇ ਵਿੱਚ ਵੈਰ ਵਿਰੋਧ ਦੁਸ਼ਮਣੀਆਂ ਨੌਜਵਾਨੋ ਤੁਸੀਂ ਬਿਲਕੁਲ ਨਹੀਂ ਪਾਉਣੀਆਂ। ਆਪਣੇ ਆਪ ਨੂੰ ਠਰਮੇ ਦੇ ਵਿੱਚ ਰੱਖਣਾ, ਆਪਣੇ ਆਪ ਨੂੰ ਹਲੀਮ ਰੱਖਣਾ ਆ ਔਰ ਇਹਨਾਂ ਲੋਕਾਂ ਨੂੰ ਜਿਹੜਾ ਇਹ ਪਤਾ ਲੱਗ ਜਾਵੇ ਕਿ ਇਹਨਾਂ ਦੇ ਜਿਹੜੀ ਆ ਇਹ ਮਸੀਹ ਭਾਈਚਾਰੇ ਦੇ ਜਿਹੜੇ ਸ਼ੁਭ ਚਿੰਤਕ ਨਹੀਂ ਆ, ਇਹ ਸਿਰਫ ਆਪਣੀ ਆਪਣੀ ਦੌੜ ਦੇ ਵਿੱਚ ਲੱਗੇ ਆ। ਇਹਨਾਂ ਦੀ ਮਸੀਹ ਭਾਈਚਾਰੇ ਨੂੰ ਅੱਜ ਤੱਕ ਕੋਈ ਵੀ ਦੇਣ ਨਹੀਂ ਆ, ਕੋਈ ਵੀ ਸਮਾਜ ਨੂੰ ਅਪਲਿਫਟ ਕਰਨ ਵਾਸਤੇ ਇਹਨਾਂ ਨੇ ਅੱਜ ਤੱਕ ਕੋਈ ਵੀ ਉਪਰਾਲਾ ਨਹੀਂ ਕੀਤਾ। ਔਰ ਮੈਂ ਦੱਸਣਾ ਚਾਹੁੰਦਾ ਕਿ ਬੇਸ਼ੱਕ ਕਿਸੇ ਕੋ ਸੱਤਰ ਕਿੱਲੇ ਜ਼ਮੀਨ ਹੋਵੇ, ਕਿਸੇ ਕੋ ਅੱਸੀ ਕਿੱਲੇ ਜ਼ਮੀਨ ਹੋਵੇ, ਉਹਦੇ ਨਾਲ ਕੋਈ ਮਿਨਿਸਟਰੀ ਵੱਡੀ ਨਹੀਂ ਹੋ ਜਾਂਦੀ। ਜੇ ਇਸ ਤਰੀਕੇ ਦੀ ਅਗਰ ਆਪਾਂ ਕੈਲਕੂਲੇਸ਼ਨ ਕਰੀਏ ਤੇ ਇਸ ਤਰੀਕੇ ਨਾਲ ਕੈਥੋਲਿਕ ਕੋਲ ਤੇ ਹਜ਼ਾਰਾਂ ਏਕੜ ਜ਼ਮੀਨ ਹੈ, ਪੂਰੇ ਪੂਰੇ ਇੰਡੀਆ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਹੈ, ਸੀਐਨਆਈ ਕੋਲ ਹਜ਼ਾਰਾਂ ਏਕੜ ਜ਼ਮੀਨ ਹੈ, ਐਂਗਲੀਕਨ ਐਂਗਲੀਕਨ ਜਿਹੜੇ ਆ ਮਿਸ਼ਨ ਆ, ਉਹਦੇ ਕੋਲ ਹਜ਼ਾਰਾਂ ਏਕੜ, ਲੱਖਾਂ ਏਕੜ ਜ਼ਮੀਨ ਆ। ਔਰ ਮੈਥੋਡਿਸਟ, ਸਾਲਵੇਸ਼ਨ ਆਰਮੀ ਕੋਲ ਵੀ ਹਜ਼ਾਰਾਂ ਏਕੜ ਜ਼ਮੀਨ ਹੈ, ਜਿਹਦੇ ਵਿੱਚ ਬਹੁਤ ਵੱਡੇ ਵੱਡੇ ਕੀਮਤੀ ਪੇੜ ਦਰਖਤ ਲੱਗੇ ਨੇ, ਜਿਨ੍ਹਾਂ ਦੀ ਕੀਮਤ ਬਹੁਤ ਵੱਡੀ ਮਾਤਰਾ ਦੇ ਵਿੱਚ ਹੈ। ਬਹੁਤ ਵੱਡੇ ਖਜੂਰਾਂ ਦੇ ਪੇੜ ਲੱਗੇ ਨੇ, ਪੋਟੈਟੋ, ਆਲੂਆਂ ਦੀ ਖੇਤੀ ਕੀਤੀ ਜਾਂਦੀ ਹੈ ਔਰ ਹਜ਼ਾਰਾਂ ਏਕੜ ਜਿਹੜੀ ਹੈ ਉਹ ਵੱਡੀਆਂ ਮਿਸ਼ਨਾਂ ਦੇ ਕੋਲ ਹੈ। ਇਸ ਤਰੀਕੇ ਨਾਲ ਤੇ ਜੇ ਜੇ ਤੁਸੀਂ ਲੈਂਡ ਦੇ ਨਾਲ, ਜ਼ਮੀਨ ਦੇ ਨਾਲ ਹੀ ਕੰਪੇਅਰ ਕਰਨਾ, ਤੇ ਫਿਰ ਵੱਡੀ ਤੇ ਸਭ ਤੋਂ ਵੱਡੀ ਕੈਥਲਿਕ ਤੇ ਸੀਐਨਆਈ, ਐਂਗਲੀਕਨ ਹੈ, ਮੈਥੋਡਿਸਟ ਹੈ, ਸਾਲਵੇਸ਼ਨ ਆਰਮੀ ਆ, ਜਿਨ੍ਹਾਂ ਕੋਲ ਹਜ਼ਾਰਾਂ ਏਕੜ ਹੈ। ਸੋ ਕੋਈ ਵੀ ਜਿਹੜੀ ਹੈ ਮਿਨਿਸਟਰੀ ਹੈ, ਉਹ ਆਪਣੇ ਆਪ ਨੂੰ ਕੋਈ ਇਹ ਨਾ ਸੋਚੇ ਕਿ ਮੈਂ ਬਹੁਤ ਵੱਡੀ ਮਿਨਿਸਟਰੀ ਆ, ਸਾਡੇ ਕੋਲ ਬਹੁਤ ਭਾਰੀ ਸੰਖਿਆ ਆ। ਔਰ ਮੈਂ ਇੱਕ ਚੀਜ਼ ਹੋਰ ਕਲੀਅਰ ਕਰ ਦੇਣਾ ਚਾਹੁੰਦਾ ਕਿ ਬੇਸ਼ੱਕ ਤੁਹਾਡੇ ਕੋਲ ਜਿਹੜੀ ਆ ਬਹੁਤ ਵੱਡੀ ਸੰਗਤ ਹੋਊਗੀ, ਲੇਕਿਨ ਤੁਹਾਡੇ ਕੋਲ ਜਿਹੜਾ ਮੈਕਸਿਮਮ ਲੋਕ ਨੇ ਉਹ ਅਦਰ ਕਾਸਟ ਤੋਂ ਆਉਂਦੇ ਨੇ, ਜਿਹੜੇ ਵੋਟ ਵੋਟ ਜਿਹੜਾ ਮਸੀਹੀ ਲੋਕਾਂ ਨੂੰ ਕਦੇ ਵੀ ਵੋਟ ਨਹੀਂ ਪਾਉਂਦੇ। ਜੇਕਰ ਤੁਸੀਂ ਇਸ ਗੱਲ ਤੇ ਕੋਈ ਡੀਂਗਾ ਮਾਰਦੇ ਹੋ ਕਿ ਸਾਡੇ ਕੋਲ ਬਹੁਤ ਵੱਡੀ ਸੰਗਤ ਹੈ, ਤੇ ਉਹਦੇ ਵਿੱਚ ਰਾਜਨੀਤਿਕ ਲੋਕਾਂ ਨੂੰ ਵੀ ਕੋਈ ਫਾਇਦਾ ਨਹੀਂ ਹੈ। ਜਿਹੜੇ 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 ਵੀ ਭਾਈਚਾਰੇ ਤੋਂ ਲੋਕ ਤੁਹਾਡੇ ਕੋਲ ਵਿਸ਼ਵਾਸੀ ਆਉਂਦੇ ਨੇ, ਉਹ ਸਿਰਫ ਚੰਗਿਆਈ ਲੈਣ ਤੱਕ ਸੀਮਤ ਹੁੰਦੇ ਨੇ। ਬਾਅਦ ਦੇ ਵਿੱਚ ਉਹ ਕਿਸੇ ਨੂੰ ਵੀ ਕੋਈ ਉਹ ਜਿਹੜਾ ਤੂੰ ਕੌਣ ਤੇ ਮੈਂ ਕੌਣ। ਔਰ ਉਹ ਜਿਹੜੇ ਲੋਕ ਜਿਸ ਜਿਸ ਵੀ ਭਾਈਚਾਰੇ ਦੇ ਨਾਲ ਤਾਲੁਕ ਰੱਖਦੇ ਨੇ, ਵਾਬਸਤਾ ਨੇ, ਉਸੇ ਭਾਈਚਾਰੇ ਨੂੰ ਮੁੜ ਕੇ ਜਾ ਕੇ ਵੋਟ ਪਾਉਂਦੇ ਨੇ। ਇਸ ਕਰਕੇ ਇਹ ਵੀ ਕਦੇ ਵੀ ਡੀਂਗਾ ਨਾ ਮਾਰੋ ਕਿ ਸਾਡੇ ਕੋਲ ਇੰਨੇ ਲੱਖ ਲੋਕ ਹੈ, ਇੰਨੇ ਲੱਖ ਲੋਕ ਹੈ। ਉਹਦਾ ਮਸੀਹੀ ਸਮਾਜ ਨੂੰ ਕੋਈ ਫਾਇਦਾ ਨਹੀਂ ਹੈ। ਅਗਰ ਫਾਇਦਾ ਆ ਤੇ ਤੁਹਾਨੂੰ ਉਹਨਾਂ ਦੇ ਜ਼ਿਆਦਾ ਚੰਦੇ ਦਾ ਹੀ ਫਾਇਦਾ ਆ, ਉਹ ਵੀ ਚੰਦਾ ਜਿਹੜਾ ਮਸੀਹ ਸਮਾਜ ਵਾਸਤੇ ਤੁਸੀਂ ਖਰਚ ਨਹੀਂ ਕਰਦੇ, ਬਲਕਿ ਆਪਣੇ ਤਰੀਕੇ ਨਾਲ ਹੀ ਆਪਣੇ ਆਪ ਨੂੰ ਹੀ ਤਗੜਿਆਂ ਕਰਦੇ ਹੋ। ਤੇ ਇਸ ਕਰਕੇ ਮਸੀਹੀ ਲੋਕੋ, ਤੁਸੀਂ ਸੁਚੇਤ ਰਹੋ, ਤੁਸੀਂ ਆਪਣੇ ਆਪ ਨੂੰ ਤਗੜਿਆਂ ਕਰੋ। ਪ੍ਰਭੂ ਯੀਸ਼ੂ ਮਸੀਹ ਦੇ ਵਚਨਾਂ ਤੇ ਆਪਾਂ ਚੱਲਣਾ ਆ, ਲੜਾਈ ਝਗੜੇ ਤੋਂ ਬਚਣਾ, ਇੱਕ ਦੂਸਰੇ ਦੇ ਪਿੱਠ 'ਚ ਛੁਰਾ ਮਾਰਨ ਤੋਂ ਬਚਣਾ, ਇੱਕ ਦੂਸਰੇ ਦੀ ਆਪਾਂ ਲੈਗ ਪੁਲਿੰਗ ਤੋਂ ਬਚਣਾ, ਬਲਕਿ ਹਮੇਸ਼ਾ ਹਰ ਇੱਕ ਦੀ ਹਰ ਇੱਕ ਦਾ ਜਿਹੜਾ ਹੱਥ ਫੜ ਕੇ ਆਪਾਂ ਇੱਕ ਦੂਸਰੇ ਨੂੰ ਤਗੜਿਆਂ ਕਰਨਾ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਹੁਤ ਵੱਡੀਆਂ ਯੋਜਨਾਵਾਂ ਜਿਹੜੀਆਂ ਮੇਨ ਲਾਈਨ ਚਰਚਿਸ ਨੂੰ ਨਾਲ ਲੈ ਕੇ, ਸ਼ਾਂਤਮਈ ਚਰਚਿਸ ਨੂੰ ਵੀ ਨਾਲ ਲੈ ਕੇ, ਪੈਂਟੀਕੋਸਟਲ ਚਰਚਿਸ ਨੂੰ ਵੀ ਨਾਲ ਲੈ ਕੇ ਆਪਾਂ ਬਹੁਤ ਵੱਡੀਆਂ ਵੱਡੀਆਂ ਯੋਜਨਾਵਾਂ ਘੜਨੀਆਂ ਨੇ, ਜਿਹਦੇ ਵਿੱਚ ਸਾਡੇ ਸਮਾਜ ਦੀ ਤਰੱਕੀ ਦੀ ਗੱਲ ਕੀਤੀ ਜਾਏਗੀ, ਸਾਡੇ ਸਮਾਜ ਦੀ ਸਿੱਖਿਆ ਦੀ ਗੱਲ ਕੀਤੀ ਜਾਏਗੀ, ਸਾਡੇ ਸਮਾਜ ਨੂੰ ਰੋਜ਼ਗਾਰ ਦੇਣ ਦੀ ਗੱਲ ਕੀਤੀ ਜਾਏਗੀ ਔਰ ਵਿਸ਼ੇਸ਼ ਤੌਰ ਤੇ ਜਿਹੜੀ ਆ ਉਹ ਗੱਲ ਕੀਤੀ ਜਾਏਗੀ ਕਿ ਆਪਣੇ ਕ੍ਰਿਸਚੀਅਨ ਲੀਡਰਸ਼ਿਪ ਨੂੰ ਕਿਵੇਂ ਰਾਜ ਭਾਗ ਤੱਕ ਲੈ ਕੇ ਜਾਣਾ ਆ, ਕਿਵੇਂ ਇਹਨਾਂ ਨੂੰ ਕਾਉਂਸਲਰ ਬਣਾਉਣਾ, ਕਿਵੇਂ ਇਹਨਾਂ ਨੂੰ ਐਮਐਲਏ ਬਣਾਉਣਾ ਆ, ਕਿਵੇਂ ਇਹਨਾਂ ਨੂੰ ਸੱਤਾ ਦੇ ਉੱਪਰ ਕਾਬਜ ਕਰਨਾ ਹੈ, ਤਾਂ ਕਿ ਸਾਡੇ ਲੋਕ ਜਿਹੜੇ ਆ ਉਹ ਆਪਣੇ ਜਿਹੜੇ ਆ ਜਿੱਥੋਂ ਤੱਕ ਉਹਨਾਂ ਨੂੰ ਜਿਹੜਾ ਨਿਆਂ ਮਿਲ ਸਕੇ, ਕਿਉਂਕਿ ਰਾਜ ਭਾਗ ਦੇ ਵਿੱਚ ਸਾਡੇ ਲੋਕ ਬੈਠੇ ਹੋਣਗੇ ਤੇ ਸਾਨੂੰ ਨਿਆਂ ਮਿਲਣਾ ਬਹੁਤ ਆਸਾਨ ਹੋ ਜਾਊਗਾ।
ਸਾਨੂੰ ਧਰਨੇ ਲਾਉਣੇ ਨਹੀਂ ਪੈਣਗੇ, ਸਾਨੂੰ ਮੁਜ਼ਾਹਰੇ ਕਰਨੇ ਨਹੀਂ ਪੈਣਗੇ, ਬਲਕਿ ਸਾਡੇ ਜਿਹੜੇ ਰਾਜਨੀਤਿਕ ਲੋਕ ਹੋਣਗੇ ਉਹ ਆਪਣੇ ਸਮਾਜ ਦੀ ਗੱਲ ਕਰਨਗੇ ਔਰ ਤਗੜੇ ਤੌਰ ਤੇ ਵਿਧਾਨ ਸਭਾ ਦੇ ਅੰਦਰ, ਲੋਕ ਸਭਾ ਦੇ ਅੰਦਰ, ਰਾਜ ਸਭਾ ਦੇ ਅੰਦਰ ਜਿਹੜੀ ਹੈ ਆਪਣੇ ਸਮਾਜ ਦੀ ਗੱਲ ਕਰਨਗੇ। ਸੋ ਮੈਂ ਇੱਕ ਵਾਰੀ ਸਾਰੇ ਮਸੀਹ ਭਾਈਚਾਰੇ ਨੂੰ ਇੱਕ ਵਾਰੀ ਫਿਰ ਧੰਨਵਾਦ ਕਰਦਾ ਹਾਂ, ਸਭ ਨੂੰ ਜੈ ਮਸੀਹ ਕਹਿੰਦਾ ਹੋਇਆ ਕਹਿਣਾ ਕਿ ਇਹਨਾਂ ਮਨਿਸਟਰੀਆਂ ਦੇ ਵਾਦ ਵਿਵਾਦ ਦੇ ਵਿੱਚ ਤੁਹਾਨੂੰ ਉਲਝਣ ਦੀ ਲੋੜ ਨਹੀਂ ਹੈ। ਇਹਨਾਂ ਨੂੰ ਲੱਗੇ ਰਹਿਣ ਦਿਓ ਜਿੱਧਰ ਨੂੰ ਲੱਗੇ ਆ, ਪਰ ਇਸ ਗੱਲ ਤੋਂ ਸੁਚੇਤ ਰਹੋ ਕਿ ਅਸੀਂ ਆਪਣੀ ਨੌਜਵਾਨੀ ਨੂੰ ਦੁਸ਼ਮਣੀ ਵੱਲ ਨਹੀਂ, ਇਹਨਾਂ ਦੇ ਪਿੱਛੇ ਲੱਗ ਕੇ ਦੁਸ਼ਮਣੀ ਇੱਕ ਦੂਸਰੇ ਦੇ ਨਾਲ ਬਿਲਕੁਲ ਨਹੀਂ ਪਾਉਣੀ। ਪਿਆਰ ਦਾ ਹਮੇਸ਼ਾ ਸੰਦੇਸ਼ ਦਿੰਦੇ ਰਹਿਣਾ, ਮੇਲ ਮਿਲਾਪ ਦਾ ਸੰਦੇਸ਼ ਦੇਣਾ, ਇੱਕ ਦੂਸਰੇ ਨੂੰ ਮਾਫ ਕਰਨ ਦਾ ਸੰਦੇਸ਼ ਦੇਣਾ। ਕਦੇ ਵੀ ਕਿਸੇ ਦੀ ਜਿਹੜੀ ਹੈ ਲੈਗ ਪੁਲਿੰਗ ਦੀ ਸਿੱਖਿਆ ਨਹੀਂ ਦੇਣੀ ਔਰ ਕਦੇ ਵੀ ਇੱਕ ਦੂਸਰੇ ਦੇ ਪਿੱਠ 'ਚ ਛੁਰਾ ਮਾਰਨ ਦੀ ਜਿਹੜੀ ਆ ਕਦੇ ਵੀ ਕਿਸੇ ਨੂੰ ਸਿੱਖਿਆ ਨਹੀਂ ਦੇਣੀ, ਬਲਕਿ ਹਮੇਸ਼ਾ ਜਿਵੇਂ ਮਸੀਹ ਭਾਈਚਾਰੇ ਦੀ ਜਿਹੜੀ ਆ ਇੱਕ ਉਦਾਹਰਨ ਤੌਰ ਤੇ ਮਸੀਹ ਭਾਈਚਾਰੇ ਨੂੰ ਜਾਣਿਆ ਜਾਂਦਾ ਸੀ, ਦੁਬਾਰਾ ਅਸੀਂ ਉਹਨਾਂ ਲੀਹਾਂ ਤੇ ਲੈ ਕੇ ਆਪਣੇ ਭਾਈਚਾਰੇ ਨੂੰ ਆਉਣਾ, ਜਿਹਦੇ ਵਿੱਚ ਹਰੇਕ ਸਮਾਜ ਜਿਹੜਾ ਇਹਨਾਂ ਮਨਿਸਟਰੀਆਂ ਦੇ ਕਾਰਨ ਕਰਕੇ ਅੱਜ ਮਸੀਹ ਭਾਈਚਾਰੇ ਨੂੰ ਨਫ਼ਰਤ ਦੀ ਨਜ਼ਰ ਨਾਲ ਵੇਖਦਾ ਆ, ਇਹਨਾਂ ਦੇ ਜਿਹੜੇ ਕੰਡੇ ਬੀਜੇ ਹੋਏ ਸਾਡੇ ਸ਼ਾਂਤਮਈ ਤਰੀਕੇ ਨਾਲ ਚੱਲਣ ਵਾਲੇ ਚਰਚਿਜ਼ ਨੂੰ ਵੀ ਇਹਨਾਂ ਦੀਆਂ ਮੁਸ਼ਕਲਾਂ ਇਹਨਾਂ ਦੇ ਕਾਰਨ ਕਰਕੇ ਇਹਨਾਂ ਦੇ ਦੁਬਾਰਾ ਜਿਹੜੇ ਕੰਡੇ ਬੀਜੇ ਨੇ ਉਹਨਾਂ ਨੂੰ ਫੇਸ ਕਰਨਾ ਪੈਂਦਾ ਆ। ਸੋ ਇਸ ਕਰਕੇ ਮੇਰੀ ਮਸੀਹ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਸੁਚੇਤ ਰਹਿਣਾ ਆ, ਹਲੀਮ ਰਹਿਣਾ ਆ, ਪਿਆਰ ਦੇ ਵਿੱਚ ਬੱਧੇ ਰਹਿਣਾ ਔਰ ਇੱਕ ਦੂਸਰੇ ਨਾਲ ਮੇਲ ਮਿਲਾਪ ਔਰ ਇੱਕ ਦੂਸਰੇ ਦੀ ਤਰੱਕੀ ਵਾਸਤੇ ਹਮੇਸ਼ਾ ਯਤਨਸ਼ੀਲ ਰਹਿਣਾ। ਸਭ ਨੂੰ ਜੈ ਮਸੀਹ ਦੀ, ਜੈ ਮਸੀਹ ਦੀ, ਧੰਨਵਾਦ, thank you, ਜੈ ਮਸੀਹ ਕੀ। ਕਰ ਦਿਓ।